ਇਹ ਸਾਰਾ ਜਿਹੜਾ ਸੈੱਟ ਹੈ, ਇਹ ਫਿਲਮ ਵਾਲਿਆਂ ਵੱਲੋਂ ਬਣਾਇਆ ਗਿਆ ਸੀ 41 PTP ਪਿੰਡ ਦੇ ਵਿੱਚ। ਜੋ ਵੀ ਫਿਲਮ ਵਾਲਿਆਂ ਨੂੰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਆਪਣਾ ਸੈੱਟ ਬਣਾਉਣ ਲਈ। ਚਾਹੇ ਦਰਵਾਜ਼ਿਆਂ ਦੀ ਗੱਲ ਕਰੀਏ, ਇੱਕ ਓਂਕਾਰ ਦੇਖੋ ਤੁਸੀਂ, ਤੇ ਆਹ ਦੇਖੋ ਰੋਸ਼ਨਦਾਨ, ਜਿੱਥੇ ਕਿ ਦੀਵੇ ਵਗੈਰਾ ਰੱਖਦੇ ਸੀ। ਇਹ ਸਾਰੀ ਕਾਰੀਗਰੀ 60 ਤੋਂ 70 ਸਾਲ ਜਿਹੜਾ ਪੁਰਾਣਾ ਸਮਾਂ ਸੀ, ਉਸ ਨੂੰ ਲੈ ਕੇ ਕੀਤੀ ਗਈ ਹੈ। ਤੇ ਇਹ ਜੰਗਲਿਆਂ ਦੀ ਗੱਲ ਕਰੀਏ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rajasthan ਟੂਰ ਦੇ ਵਿੱਚ ਆਪਾਂ ਨਿਕਲੇ ਹੋਏ ਹਾਂ ਤੇ Rajasthan ਦੇ ਥੇੜ ਪਿੰਡਾਂ ਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਤੇ ਅੱਜ Rajasthan ਦੇ ਜਿਹੜੇ ਪਿੰਡ ਦੇ ਵਿੱਚ ਆਪਾਂ ਪਹੁੰਚੇ ਹਾਂ, ਥੋੜ੍ਹੇ ਹੀ ਦਿਨ ਪਹਿਲਾਂ ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ, ਉਹਨਾਂ ਦੀ ਇੱਕ ਫਿਲਮ ਆ ਰਹੀ ਹੈ ਬੇਬੇ। ਉਹ ਜਿਹੜਾ ਸੈੱਟ ਆ, ਉਹ ਉਹਨਾਂ ਨੇ Rajasthan ਦੇ 41 PTP ਪਿੰਡ ਦੇ ਵਿੱਚ ਬਣਾਇਆ ਸੀ ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੋਊਗਾ ਤੇ ਮੈਂ ਬਾਈ ਨੂੰ ਕਹੂੰਗਾ ਉੱਧਰੋਂ ਵੀ ਦਿਖਾਉਣ। ਇਹ ਸਾਰਾ ਜਿਹੜਾ ਸੈੱਟ ਆ, ਇਹ ਫਿਲਮ ਵਾਲਿਆਂ ਵੱਲੋਂ ਬਣਾਇਆ ਗਿਆ ਸੀ 41 PTP ਪਿੰਡ ਦੇ ਵਿੱਚ। ਜੇ ਮੈਂ ਇਹਦੀ ਐਗਜ਼ੈਕਟ ਲੋਕੇਸ਼ਨ ਦੀ ਗੱਲ ਕਰਾਂ ਤਾਂ 41 PTP ਸਾਦੁਲਸ਼ਹਿਰ ਤਹਿਸੀਲ ਤੇ ਗੰਗਾਨਗਰ ਜ਼ਿਲ੍ਹਾ ਇਸ ਨੂੰ ਲੱਗਦਾ ਤੇ Rajasthan ਦੇ ਵਿੱਚ ਇਹ ਪਿੰਡ ਪੈਂਦਾ। ਤੇ ਇੱਥੋਂ ਪੰਜਾਬ ਬਾਰਡਰ ਦੀ ਗੱਲ ਕਰੀਏ ਤਾਂ ਉਹ ਵੀ ਤਕਰੀਬਨ 15 ਤੋਂ 20 ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹ ਉਹ ਪਿੰਡ ਆ ਜਿਹਨੇ Rajasthan ਦੀ ਜਿਹੜੀ ਪੁਰਾਣੀ ਵਿਰਾਸਤ ਆ ਤੇ ਜਿਹੜੀ ਪੁਰਾਣੀ ਝਲਕ ਆ ਪਿੰਡਾਂ ਵਾਲੀ ਥੇੜ, ਉਸ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ। ਸ਼ਾਇਦ ਇਹੀ ਕਾਰਨ ਹੈ ਇਸ ਦਾ ਕਿ ਪੰਜਾਬ ਵਾਲਿਆਂ ਨੂੰ ਵੀ ਮਜਬੂਰੀ ਦੇ ਵਿੱਚ ਆਪਣੀਆਂ ਫਿਲਮਾਂ ਨੂੰ ਸ਼ੂਟ ਕਰਨ ਲਈ Rajasthan ਦੇ ਇਹਨਾਂ ਪਿੰਡਾਂ 'ਚ ਆਉਣਾ ਪੈਂਦਾ, ਕਿਉਂਕਿ ਜਿਹੜੀ ਪੰਜਾਬੀ ਵਿਰਾਸਤ ਆ ਤੇ ਪੰਜਾਬੀ ਝਲਕ ਆ, ਉਹ ਅੱਜ ਪੰਜਾਬ ਦੇ ਪਿੰਡਾਂ 'ਚੋਂ ਮੇਰੇ ਹਿਸਾਬ ਨਾਲ ਵਿਲੁਪਤ ਹੁੰਦੀ ਜਾ ਰਹੀ ਹੈ। ਤੇ Rajasthan ਦੇ ਜਿਹੜੇ ਲੋਕ ਆ, ਉਹ ਸਬਰ ਤੇ ਸੰਤੋਖ ਵਾਲੇ ਲੋਕ ਆ, ਉਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਸੰਭਾਲ ਕੇ ਰੱਖਿਆ ਹੋਇਆ। ਜੇ ਮੈਂ ਗੱਲ ਕਰਾਂ ਐਮੀ ਵਿਰਕ ਦੀ ਸੁਫਨਾ ਫਿਲਮ ਦੀ, ਚਾਹੇ ਬੇਬੇ ਫਿਲਮ ਦੀ, ਚਾਹੇ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਦੀ ਇੱਕ ਫਿਲਮ ਆਈ ਸੀ, ਇਹਨਾਂ ਸਾਰੀਆਂ ਹੀ ਫਿਲਮਾਂ ਦੀ ਜਿਹੜੀ ਸ਼ੂਟਿੰਗ ਆ, ਉਹ Rajasthan ਦੇ ਇਹਨਾਂ ਪਿੰਡਾਂ ਦੇ ਵਿੱਚ ਹੋਈ ਵੀ ਆ। ਤੇ ਅੱਜ ਤੁਹਾਨੂੰ ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ ਦੀ ਫਿਲਮ ਬੇਬੇ ਦਾ ਉਹ ਸੈੱਟ ਦਿਖਾਵਾਂਗੇ ਵੀ ਸੈੱਟ ਨੂੰ ਕਿਵੇਂ ਤਿਆਰ ਕਰਦੇ ਆ ਤੇ ਸਾਰੀ ਚੀਜ਼ ਤੁਹਾਨੂੰ ਦਿਖਾਉਂਦੇ ਆ। ਤੇ ਪਿੰਡ ਦੇ ਵਿੱਚੋਂ ਬਾਈ ਵੀ ਸਾਡੇ ਨਾਲ ਮੌਜੂਦ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਸੈੱਟ ਦਿਖਾਉਂਦੇ ਆ, ਆਜੋ। ਤੇ ਜਿਹੜੀ ਆ ਫਿਲਮ ਆ ਰਹੀ ਆ, ਮੈਂ ਦਰਸ਼ਕਾਂ ਨੂੰ ਦੱਸ ਰਿਹਾ ਵੀ ਇਹ ਪੁਰਾਣੇ ਵਿਰਸੇ ਨੂੰ ਲੈ ਕੇ ਆ ਰਹੀ ਹੈ, ਯਾਨੀ ਪੁਰਾਣੇ ਸਮੇਂ ਨੂੰ ਲੈ ਕੇ ਆ ਰਹੀ ਹੈ, ਤਕਰੀਬਨ ਅੱਜ ਤੋਂ 60 ਤੋਂ 70 ਸਾਲ ਪਹਿਲਾਂ ਦੀ। ਤੇ ਇੱਥੇ ਪਹਿਲਾਂ, ਥੋੜ੍ਹੇ ਦਿਨ ਪਹਿਲਾਂ ਇੱਥੇ ਛੱਤ ਵੀ ਸੀ, ਜਿਹੜੀ ਕਿ ਛੱਤ ਜਿਹੜੇ ਫਿਲਮ ਸੈੱਟ ਵਾਲੇ ਆ, ਮੇਰੇ ਹਿਸਾਬ ਨਾਲ ਉਹ ਦੁਬਾਰਾ ਇੱਥੋਂ ਚੱਕ ਕੇ ਲੈ ਗਏ। ਤੇ ਜਦੋਂ ਬਾਈ ਹੋਰਾਂ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਇੱਕ ਫਿਲਮ ਦੀ ਹੋਰ ਵੀ ਇੱਥੇ ਸ਼ੂਟ ਹੋਊਗੀ। ਇਹ ਗੇਟ ਬੰਦ ਆ ਸ਼ਾਇਦ। ਤੇ ਦੇਖੋ ਤੁਸੀਂ ਕੱਚੇ ਘਰਾਂ ਦੀਆਂ ਤਸਵੀਰਾਂ, ਆਹ ਚੀਜ਼ ਦੇਖੋ ਤੁਸੀਂ, ਰੋਸ਼ਨਦਾਨ ਜਿਹਦੇ 'ਚ ਪੁਰਾਣੇ ਸਮੇਂ ਦੇ ਵਿੱਚ ਲੋਕ ਦੀਵੇ ਰੱਖਦੇ ਹੁੰਦੇ ਸੀ। ਤੇ ਚਾਹੇ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਆਕ੍ਰਿਤੀਆਂ ਦੀ, ਕਾਰੀਗਰੀ ਦੀ, ਇਹ ਵੀ ਸਾਗੀ ਪੁਰਾਣੇ ਸਮੇਂ ਦੇ ਅਨੁਸਾਰ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਜਿਹੜਾ ਮੇਨ ਫਿਲਮ ਦਾ ਸੈੱਟ ਆ, ਜਿਹੜਾ ਮੇਨ ਘਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆਜੋ।
ਤੇ ਇਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਇਹ 60 ਤੋਂ 70 ਸਾਲ ਪੁਰਾਣੇ ਜਿਹੜਾ ਸਮਾਂ ਸੀ, ਜੇ ਔਸਤਨ ਗੱਲ ਕਰੀਏ 1960-65 ਦੇ ਹਿਸਾਬ ਨਾਲ ਇਸ ਸੈੱਟ ਨੂੰ ਜਿਹੜਾ ਤਿਆਰ ਕੀਤਾ ਗਿਆ। ਇਹ ਸਾਰਾ ਆਰਟੀਫਿਸ਼ੀਅਲ ਸੈੱਟ ਹੈ। ਤੇ ਆਪਾਂ ਡਿੱਗੀ ਤੋਂ ਸ਼ੁਰੂਆਤ ਕਰਦੇ ਹਾਂ। ਇਹ ਡਿੱਗੀ ਵੀ ਫਿਲਮ ਸੈੱਟ ਬੇਬੇ ਵਾਲਿਆਂ ਨੇ ਆਪਦੇ ਵੱਲੋਂ ਬਣਾਈ ਆ 41 PTP ਪਿੰਡ ਦੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ। ਤੇ ਬਾਈ ਨੂੰ ਕਹੂੰਗਾ ਵੀ ਅੰਦਰੋਂ ਵੀ ਦਿਖਾਉਣ। ਇਹ ਸਾਰੀ ਡੁਪਲੀਕੇਟ ਡਿੱਗੀ ਆ ਜਿਹੜੀ ਫਿਲਮ ਸੈੱਟ ਵਾਲਿਆਂ ਵੱਲੋਂ ਬਣਾਈ ਗਈ ਹੈ ਕੱਚੀ। ਤੇ ਆ ਢਾਹ ਵੀ ਦਿੱਤਾ ਕਿਉਂਕਿ 3 ਤੋਂ 4 ਦਿਨ ਹੋ ਗਏ, ਫਿਲਮ ਦੀ ਜਿਹੜੀ ਸ਼ੂਟਿੰਗ ਆ ਉਹ ਸ਼ਾਇਦ ਪੂਰੀ ਹੋ ਚੁੱਕੀ ਆ, ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ, ਇਸ ਕਰਕੇ ਇਸ ਨੂੰ ਤੋੜਿਆ ਗਿਆ। ਤੇ ਆ ਘਰ ਵੇਖੋ, ਇਹ ਜੰਗਲਾ ਆ ਵੀ ਦਿਖਾ ਦਿਓ ਬਾਈ। ਆਹ ਦੇਖੋ, ਯਾਨੀ ਕਿੰਨੀ ਇਹ ਚੀਜ਼ ਵੀ ਆਪਾਂ ਨੂੰ ਦਿਖਾ ਰਹੇ ਆ। ਤੁਸੀਂ ਅੰਦਾਜ਼ਾ ਲਾਓ ਵੀ ਤਕਰੀਬਨ 1 ਤੋਂ 1.5 ਮਹੀਨੇ ਪਹਿਲਾਂ ਇਸ ਘਰ ਨੂੰ ਵਧੀਆ ਤਿਆਰ ਕਰਿਆ, ਚੰਗਾ ਰੁਪਈਆ ਵੀ ਲੱਗਿਆ ਹੋਊਗਾ, ਕਿਉਂਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਉਹ ਪੱਕੇ ਘਰ ਤੋਂ ਜ਼ਿਆਦਾ ਕੱਚੇ ਘਰ ਨੂੰ ਬਣਾਉਣ 'ਚ ਖਰਚਾ ਜ਼ਿਆਦਾ ਆਉਂਦਾ, ਲੇਬਰ ਖਰਚਾ ਜ਼ਿਆਦਾ ਪੈਂਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਫਿਲਮ ਵਾਲਿਆਂ ਨੂੰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ ਆਪਣਾ ਸੈੱਟ ਬਣਾਉਣ ਲਈ। ਚਾਹੇ ਦਰਵਾਜ਼ਿਆਂ ਦੀ ਗੱਲ ਕਰੀਏ, ਇੱਕ ਓਂਕਾਰ ਦੇਖੋ ਤੁਸੀਂ, ਤੇ ਆਹ ਦੇਖੋ ਰੋਸ਼ਨਦਾਨ ਜਿੱਥੇ ਕਿ ਦੀਵੇ ਵਗੈਰਾ ਰੱਖਦੇ ਸੀ। ਇਹ ਸਾਰੀ ਕਾਰੀਗਰੀ 60 ਤੋਂ 70 ਸਾਲ ਜਿਹੜਾ ਪੁਰਾਣਾ ਸਮਾਂ ਸੀ ਉਸ ਨੂੰ ਲੈ ਕੇ ਕੀਤੀ ਗਈ ਹੈ। ਤੇ ਇਹ ਜੰਗਲਿਆਂ ਦੀ ਗੱਲ ਕਰੀਏ ਚਾਹੇ, ਤੇ ਹਾਰੇ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਹ ਪੰਜਾਬ ਵਾਲੇ ਆ ਕੇ Rajasthan ਦੇ ਵਿੱਚ ਜਿਹੜਾ ਪੰਜਾਬੀ ਵਿਰਸਾ, ਪੰਜਾਬੀ ਕਲਚਰ ਆ, ਉਸ ਨੂੰ ਖੜ੍ਹਾ ਕਰਕੇ ਗਏ ਆ। ਦੇਖੋ ਤੁਸੀਂ, ਇਹ ਰੋਸ਼ਨਦਾਨ ਆ। ਤੇ ਆਹ ਰਸੋਈ ਜਿਹੜੀ ਕਿ ਪਹਿਲਾਂ ਦੇ ਸਮੇਂ 'ਚ ਹੁੰਦੀ ਸੀ, ਇਹ ਚੁੱਲ੍ਹਾ ਚੌਕਾ। ਤੇ ਆਹ ਦੇਖੋ, ਇਹਨੂੰ ਚਾਰ ਦੀਵਾਰੀ ਜਿਹੜੀ ਚੁੱਲ੍ਹੇ ਦੇ ਆਸੇ-ਪਾਸੇ ਹੁੰਦੀ ਸੀ। ਦੇਖੋ ਤਸਵੀਰਾਂ। ਤੇ ਪਿੰਡ ਦੇ ਵਿੱਚੋਂ ਬਾਈ ਵੀ ਸਾਡੇ ਨਾਲ ਮੌਜੂਦ ਆ। ਬਾਈ ਜੀ, ਕੀ ਨਾਮ ਆ ਤੁਹਾਡਾ? ਇੱਧਰ ਆਓ।
ਰਾਮ ਹੈ ਜੀ।
ਪਿੰਡ ਵਾਲੇ ਬਾਈ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਜੀ ਤੁਹਾਡਾ?
ਬਹਾਦਰ ਰਾਮ ਹੈ ਜੀ।
ਬਹਾਦਰ ਰਾਮ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਫਿਲਮ ਦੀ ਸ਼ੂਟ ਹੋਈ ਨੂੰ ਇੱਥੇ?
ਇਹਨੂੰ ਹੋਏ ਆ ਜੀ, 5-7 ਦਿਨ ਹੀ ਹੋਏ ਆ।
ਬੇਬੇ ਫਿਲਮ?
ਹਾਂਜੀ।
ਜਿੰਮੀ ਸ਼ੇਰਗਿੱਲ।
ਹਾਂਜੀ।
ਦੇਖਿਆ ਸੀ ਤੁਸੀਂ ਫਿਰ?
ਹਾਂਜੀ, ਦੇਖਿਆ ਜੀ।
ਸਿਕਿਉਰਿਟੀ ਕਿੰਨੀ ਕੁ ਸੀ ਨਾਲ?
ਸਿਕਿਉਰਿਟੀ ਬਸ ਕੋਈ ਚਾਰ ਪੰਜ ਕੋਈ ਸੀਗੇ ਬਾਊਂਸਰ ਜੀ।
ਤੇ ਇੱਕ ਹੋਰ ਸੁਣਿਆ ਵੀ ਫਿਲਮ ਦੀ ਹੋਰ ਸ਼ੂਟ ਹੋ ਰਹੀ ਹੈ ਇੱਥੇ।
ਹਾਂਜੀ, ਆਉਂਦੇ ਆ ਹੁਣ ਜਿਹੜੇ ਪ੍ਰੋਡਿਊਸਰ ਹੈਗੇ, ਗੇੜੇ ਮਾਰਦੇ ਆ।
ਠੀਕ ਹੈ।
ਉਹਨਾਂ ਦਾ ਸਿਸਟਮ ਜਚੂਗਾ ਉਸ ਹਿਸਾਬ ਨਾਲ।
ਠੀਕ ਹੈ। ਤੇ ਮੇਰੇ ਨਾਲ ਬਾਈ ਪਲਵਿੰਦਰ ਮੇਰਾ ਭਰਾ ਵੀ ਮੌਜੂਦ ਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ। ਬਰਾੜ ਸਾਹਿਬ, ਇੱਕ ਚੀਜ਼ ਹੋਰ ਦੱਸੋ ਵੀ ਪੰਜਾਬ ਨੂੰ ਛੱਡ ਕੇ ਜਿਹੜੇ ਪੰਜਾਬ ਵਾਲੇ Rajasthan ਦੇ ਵਿੱਚ ਫਿਲਮਾਂ ਬਣਾ ਰਹੇ ਆ ਕੇ, ਜਿਵੇਂ ਹੁਣ ਆਹ ਸੈੱਟ ਤੇ ਮੇਰੇ ਹਿਸਾਬ ਨਾਲ 2 ਤੋਂ 3 ਲੱਖ ਰੁਪਈਆ ਲਾਇਆ ਹੋਊਗਾ।
ਆਰਾਮ ਨਾਲ।
ਘੱਟੋ ਘੱਟ, ਜ਼ਿਆਦਾ ਭਾਵੇਂ ਲੱਗਿਆ ਹੋਵੇ। ਤੇ ਮਹੀਨਾ ਕੁ ਇਹਨੂੰ ਰੱਖਿਆ ਤੇ ਹੁਣ ਇਹਨੂੰ ਖਤਮ ਕਰਤਾ, ਜਿਵੇਂ ਇਹਦੀਆਂ ਛੱਤਾਂ ਵਗੈਰਾ ਉਡਾਤੀਆਂ। ਤਾਂ ਇਸ ਚੀਜ਼ ਨੂੰ, ਇੱਧਰ ਆ ਜਾਓ ਥੋੜ੍ਹਾ ਛਾਂ 'ਚ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਐਂ ਹੀ ਹੈ, ਮੈਨੂੰ ਤਾਂ ਐਂ ਲੱਗਦਾ ਵੀ ਕੋਈ ਹੋਰ ਪ੍ਰੋਡਿਊਸਰ ਆ ਜੇ ਤਾਂ ਉਹ ਕਾਪੀ ਨਾ ਕਰ ਸਕੇ, ਇਸ ਖਾਤਰ ਉਹ ਛੱਤਾਂ ਛੁੱਤਾਂ ਤਾਂ ਉਡਾ ਗਏ। ਆਪਦਾ ਕੋਈ ਸਿਸਟਮ ਅਲੱਗ ਬਣਾਉਣਗੇ ਉਹ ਆਉਣਗੇ ਤਾਂ।
ਜਿਹੜਾ ਨਵਾਂ
ਇੱਕ ਹੀ ਮੂਵੀ ਚ ਆ ਗਿਆ, ਦੁਬਾਰਾ ਨਾ ਆਵੇ, ਰਿਪੀਟ ਨਾ ਹੋਵੇ।
ਰਿਪੀਟ ਨਾ ਹੋਵੇ।
ਉਸ ਖਾਤਰ ਮੈਨੂੰ ਲੱਗਦਾ ਇਹਨਾਂ ਨੇ ਥੋੜਾ ਬਹੁਤ ਤੋੜ ਭੱਜ ਕਰਕੇ ਆਪ ਹੀ ਗਏ ਉਹ।
ਠੀਕ, ਤੇ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਵੀ ਪੰਜਾਬ ਨੂੰ ਛੱਡ ਕੇ Rajasthan ਦੇ ਵਿੱਚ ਆਉਣਾ?
ਇਹ ਪੰਜਾਬ 'ਚ ਇਹ ਕਲਚਰ ਮਿਲਦਾ ਨਹੀਂ, ਜਿਵੇਂ ਆ ਖੁੱਲਾ ਇੰਨਾ।
ਨਹੀਂ, ਉਹਨਾਂ ਨੇ ਤਾਂ ਆਪ ਹੀ ਬਣਾਇਆ, ਫਿਰ ਉਹ ਪੰਜਾਬ 'ਚ ਵੀ ਬਣਾ ਸਕਦੇ ਸੀ।
ਇੰਨਾ ਉੱਥੇ ਮਤਲਬ ਇਹ ਸਿਸਟਮ, ਜਗ੍ਹਾ ਨਹੀਂ ਮਿਲਦੀ ਇੰਨੀ ਖੁੱਲੀ ਪੰਜਾਬ 'ਚ।
ਜਗ੍ਹਾ ਵੀ ਨਹੀਂ ਮਿਲਦੀ, ਹਾਂ।
ਥੋੜਾ ਸਿਸਟਮ, ਹਾਂ।
ਥੋੜਾ ਜਿਹਾ ਰੌਲਾ ਰੱਪਾ ਵੀ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਤੇ ਇੱਥੇ ਤੁਸੀਂ ਵੇਖੋ, ਆ ਪਿੰਡ ਦੀ ਤੁਹਾਨੂੰ ਲੋਕੇਸ਼ਨ ਦਿਖਾਉਂਦਾ ਮੈਂ, ਐਨ ਖਾਲੀ ਸ਼ਾਂਤ ਮਾਹੌਲ ਆ ਇੱਥੇ।
ਸ਼ਾਂਤ ਮਾਹੌਲ ਹੈ।
ਦੇਖ ਲਓ ਤੁਸੀਂ।
ਤੇ ਸ਼ੂਟਿੰਗ ਖਾਤਰ ਵਧੀਆ।
ਸ਼ੂਟਿੰਗ ਵਾਸਤੇ ਵਧੀਆ। ਤੇ ਸੈੱਟ ਤੋਂ ਤੁਹਾਨੂੰ ਦਿਖਾਇਆ ਵੀ ਕਿਵੇਂ ਫਿਲਮ ਦੀ ਸ਼ੂਟ ਹੋਈ Rajasthan ਦੇ 41 PTP ਪਿੰਡ ਦੇ ਵਿੱਚ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।